ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਇੱਥੇ ਜੀ ਸਬਜ਼ੀ ਭਾਜੀ ਦੇ ਪਿੰਡ 'ਚ ਬਹੁਤ ਵਧੀਆ ਕੰਮ ਹੁੰਦਾ ਜੀ। ਸਬਜ਼ੀਆਂ ਭਾਜੀਆਂ, ਖੀਰੇ ਖੂਰੇ, ਸਬਜ਼ੀਆਂ ਜੀ, ਗੋਭੀ ਗਾਭੀ, ਬੰਦ ਗੋਭੀਆਂ ਸਭ ਕੁਝ ਲੱਗਦਾ ਜੀ ਉਰੇ। ਉਰੇ ਪੈਕਿੰਗ ਹੋ ਹੋ ਕੇ ਜੀ ਜਾਂਦੀ ਸਬਜ਼ੀ ਮੰਡੀ 'ਚ। ਬਹੁਤ ਵਧੀਆ ਕਿਸਾਨ ਵੀਰ ਮਿਹਨਤ ਕਰਕੇ ਬਹੁਤ ਵਧੀਆ ਗੁਜ਼ਾਰਾ ਗੁਜ਼ਾ ਕਰ ਰਹੇ ਨੇ ਅਤੇ ਬਹੁਤ ਵਧੀਆ ਲੱਗੀ ਗੱਲ ਸਬਜ਼ੀਆਂ ਦੀ। ਆਹ ਸਾਰੇ ਲਿਫਾਫੇ ਸਬਜ਼ੀਆਂ ਦੀ ਪੈਕਿੰਗ ਕਰੇ ਹੋਏ ਨੇ। ਤੇ ਨੇ ਕੰਡੇ ਵਾਲੇ ਜਿਹੜੇ ਅੱਗੇ ਪੁਰਾਣੇ ਜ਼ਮਾਨੇ ਹੁਣ ਤੱਕ ਅਜੇ ਤੱਕ ਯਾਦਗਿਰੀਆਂ ਰੱਖੀਆਂ ਹੋਈਆਂ ਨੇ ਜੀ। ਅਤੇ ਫੁੱਲ ਬਹੁਤ ਸੋਹਣੇ ਹੁੰਦੇ ਨੇ ਜੀ। ਆਹ ਦੇਖੋ ਜੀ ਫੁੱਲ ਕਿੰਨੇ ਸੋਹਣੇ ਹੋ ਰਹੇ, ਮਧੂ ਮੱਖੀਆਂ ਬਹੁਤ ਜ਼ਿਆਦਾ ਆ ਰਹੀਆਂ ਨੇ ਡੱਬੇ ਵਾਲੀਆਂ। ਬਹੁਤ ਪਿਆਰੇ ਫੁੱਲ ਨੇ। ਮਧੂ ਮੱਖੀਆਂ ਨਾਲ ਜੀ ਇੱਥੇ ਬਹੁਤ ਵਧੀਆ ਚੀਜ਼ ਹੈ ਜੀ ਇਹ ਫੁੱਲ। ਇਹ 'ਚ ਰਸ ਮਿੱਠਾ ਹੁੰਦਾ।